ਜਿੱਥੇ ਗੱਲ ਪੁੱਠ ਲੈ ਜਾਂਦਾ ਨਾ।
ਚੁੱਪ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਿਉਂਕਿ ਸਾਡੀ Milalo Parcha ਜਿਹੜੀ ਆ ਪਹਿਲਾ ਐਪੀਸੋਡ ਜਿਹੜਾ 1 ਮਿਲੀਅਨ ਹੋਇਆ ਤਾੜੀਆਂ ਬੰਦੀਆਂ ਜ਼ੋਰਦਾਰ ਜੀ। ਔਰ ਇਹ ਸਾਰਾ ਹਾਂ ਇਹ ਤੁਹਾਡਾ ਸਾਰਾ ਪਿਆਰ ਹੈ ਔਰ ਤੁਹਾਡੇ ਪਿਆਰ ਸਦਕਾ ਹੀ ਜਿਹੜਾ 1 ਮਿਲੀਅਨ ਪਹੁੰਚੀ ਆ ਔਰ ਅੱਗੋਂ ਵੀ ਜਿਹੜੇ ਸਾਡੇ ਐਪੀਸੋਡ ਚੱਲ ਰਹੇ ਆ ਉਹਨੂੰ ਵੀ ਤੁਸੀਂ 1 ਮਿਲੀਅਨ ਪਹੁੰਚਾਓਗੇ ਇਹ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ।
ਪਰ ਹੋਇਆ ਆਡੀਅנס ਦੇ ਪਿਆਰ ਸਦਕਾ।
ਨਾ ਨਾ ਜੀ ਨਾ 1 ਮਿਲੀਅਨ ਨਹੀਂ 1 ਮਿਲੀਅਨ ਤੋਂ ਕ੍ਰਾਸ ਕਰਨਗੇ
ਕਰਨਾ ਹੀ
ਹਾਂ ਮੈਂ ਨੈਕਸਟ ਭਾਗ ਦੀ
ਸਾਨੂੰ ਆਪਦੇ ਦਰਸ਼ਕਾਂ ਤੇ ਵਿਸ਼ਵਾਸ ਹੈ
ਹਾਂ
ਗੱਲ ਕਰਦਾ ਵੀ ਉਹ ਵੀ ਇਦਾਂ ਪਹੁੰਚਾਓਗੇ।
1 ਮਿਲੀਅਨ ਦਾ ਸਬਸਕ੍ਰਾਈਬਰ ਕਰਨੇ ਆ ਆਪਣੇ ਉਹ ਵੀ 2-4
ਹਾਂ।
ਹਾਂ ਆਈ ਆਈ ਆਈ
ਮਹੀਨਿਆਂ ਦੇ ਅੰਦਰ ਅੰਦਰ
ਆਹੀ
ਆਈ ਆਈ
ਸੋ Punjabi Comedy Teshan ਜਿਹੜਾ ਚੈਨਲ ਹੈ ਤੁਸੀਂ ਸਾਰਿਆਂ ਨੇ ਛ ਛ ਛ ਕੀ ਕਹਿੰਦੇ ਇਹਨੂੰ?
ਔਰ ਸਬ ਸਬ ਸਬਸਕ੍ਰਾਈਬ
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 ਹਾਂ ਉਹ ਮੈਨੂੰ ਨਹੀਂ ਕਹਿਣਾ ਆਉਂਦਾ ਨਾ
ਸਬਸਕ੍ਰਾਈਬ ਚਾਚੇ
ਮੈਂ ਸ਼ਬਦ ਅੜ ਜਾਂਦੇ ਆ
ਬੁੱਢੇ ਨੂੰ। ਆਹ ਸ਼ਬਦ ਅੜ ਜਾਂਦੇ ਆ। ਸੱਚ ਛੱਛ ਕੜਾਈਬ ਜਿਹੜਾ ਕੀਤਾ
ਆਹੋ
ਸਬਸਕ੍ਰਾਈਬ
ਤੇਰੀ
ਉਹ
ਆਹ ਗਾਲ ਲੱਗੀ ਗਾਲ ਲੱਗੀ ਗਾਲ
ਆ ਦੇਖ
ਗਾਲ ਨਾ ਕੱਢੀ।
ਲੱਗੀ
ਗਾਲ ਨੀ-
ਗਾਲ ਗਾਲ ਕੱਢਣ ਵੇਲੇ ਜੀਭ ਪੂਰੀ ਚੱਲਦੀ ਹੈ।
ਮੈਂ ਗਾਲ ਨਹੀਂ ਕੱਢਣ ਲੱਗਾ।
ਉਹ ਮੇਰੀ ਸੁਣੋ ਤੁਸੀਂ ਬੋਲੋ ਦਰਸ਼ਕ ਸਮਝਦੇ ਆ
ਹਾਂ ਚਲੋ ਚਲੋ ਬੋਲੋ ਬੋਲੋ ਬੋਲੋ
ਅੱਛਾ। ਸਬਸਕ੍ਰਾਈਬ ਜ਼ਰੂਰ ਕਰਨਾ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਔਰ ਦੂਸਰੀ ਗੱਲ ਇਹ ਹੈ ਕਿ ਇਹ ਜਿਹੜਾ ਤੁਹਾਡਾ ਪਿਆਰ ਹੈ ਉਹਦੇ ਸਦਕੇ ਹੀ ਇਹ 1 ਮਿਲੀਅਨ ਹੋਈ ਆ ਤੇ ਇਹ ਪਿਆਰ ਇਦਾਂ ਹੀ ਬਣਾਈ ਰੱਖਣਾ। ਅਸੀਂ ਆਪਣੇ ਐਪੀਸੋਡ 100 ਤੋਂ ਵੀ ਪਲੱਸ ਲੈ ਕੇ ਜਾਵਾਂਗੇ ਤੁਹਾਡੇ ਪਿਆਰ ਸਦਕਾ। ਔਰ ਜੇ ਸਾਡੀ ਸਟੋਰੀ ਦੇ ਵਿੱਚ ਤੁਹਾਨੂੰ ਲੱਗਦਾ ਵੀ ਇੱਥੇ ਕੁਝ ਹੋ ਸਕਦਾ ਐਡ ਜਾਂ ਕੁਝ ਨਵਾਂ ਆਈਡੀਆ ਹੋ ਸਕਦਾ ਉਹ ਤੁਹਾਨੂੰ ਅਹ, ਤੁਸੀਂ ਕਮੈਂਟਾਂ ਰਾਹੀਂ ਸਾਨੂੰ ਜਾਂ ਮੈਸੇਜ ਰਾਹੀਂ ਸਾਨੂੰ ਜ਼ਰੂਰ ਦੱਸਣਾ ਹੈ। ਉਹ ਇਸ
ਤਾਂ ਜੋ ਸਾਡੇ ਡਾਇਰੈਕਟਰ ਸਾਹਿਬ ਉਸ ਚੀਜ਼ ਨੂੰ ਵਿੱਚ ਪਾ ਸਕਣ ਤੇ ਕੈਮਰੇ ਦੇ ਸਾਹਮਣੇ ਲਿਆ ਸਕਣ।
ਲਿਆ
ਔਰ ਇਹ ਜਿਹੜੀ ਜਿਸ ਤੇ ਤੁਸੀਂ ਮੈਸੇਜ ਭੇਜਣੇ ਆ ਉਹ ਹੈਪੀ ਭਾਜੀ ਸਾਡੇ ਡਾਇਰੈਕਟਰ ਸਾਹਿਬ ਦੱਸਣਗੇ ਵੀ ਕਿਸ ਆਈਡੀ ਦੇ ਉੱਤੇ ਤੁਸੀਂ ਮੈਸੇਜ ਕਰਨੇ। ਹਾਂਜੀ।
ਮੇਰਾ ਇੰਸਟਾਗ੍ਰਾਮ ਆਈਡੀ ਹੈਗੀ ਹੈ ਹੈਪੀ ਬਠਿੰਡਾ 1 ਤੁਸੀਂ ਉਸ ਤੇ ਡਾਇਰੈਕਟ ਮੈਸੇਜ ਕਰ ਸਕਦੇ ਹੋ ਜੋ ਵੀ ਆਪਣਾ ਸੁਝਾਅ ਦੇਣਾ ਹੈ ਜੋ ਵੀ ਆਪਣੀ ਅਗਰ ਤੁਸੀਂ ਕਹਿੰਦੇ ਹੋ ਵੀ ਉਹਦੇ ਵਿੱਚ ਆਪਾਂ ਕਹਾਣੀ ਕੋਈ ਹੋਰ ਐਡ ਕਰ ਸਕਦੇ ਹਾਂ ਤਾਂ ਉਹ ਵੀ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ।
ਹਾਂ ਉੱਤੇ ਤੁਸੀਂ
ਅਸੀਂ ਉਹ ਕਹਾਣੀ ਦੇ ਵਿੱਚ ਤੁਹਾਡਾ ਨਾਮ ਵੀ ਪਾਵਾਂਗੇ ਔਰ ਨਾਮ ਬੋਲਾਂਗੇ ਵੀ ਕਿ ਇਹ ਸਟੋਰੀ ਕਿਸ ਨੇ ਦਿੱਤੀ ਹੈ
ਹਾਂ।
ਇੱਕ
ਤੁਸੀਂ ਉਹ ਸਾਨੂੰ ਦੇ ਸਕਦੇ ਹੋ ਤੇ ਮੈਨੂੰ ਡਾਇਰੈਕਟ ਮੈਸੇਜ ਇੰਸਟਾਗ੍ਰਾਮ ਤੇ ਕਰ ਸਕਦੇ ਹੋ।
ਇੱਕ ਭਾਜੀ ਆਪਾਂ ਹੁੰਦੇ ਆ ਨਾ ਪੇਂਡੂ ਪਰਿਵਾਰਾਂ ਦੇ ਵਿੱਚ ਇੱਕ ਚੁਟਕਲੇ ਚੱਲਦੇ ਹੁੰਦੇ ਆ। ਜੇ ਕਿਸੇ ਨੂੰ ਕੋਈ ਚੁਟਕਲਾ ਵੀ ਆਉਂਦਾ ਨਾ ਤਾਂ ਉਹ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਜੋ ਅਸੀਂ ਉਸ ਚੀਜ਼ ਨੂੰ ਸਟੋਰੀ ਦਾ ਇੱਕ ਹਿੱਸਾ ਬਣਾ ਸਕੀਏ।
ਬਿਲਕੁਲ।
ਦੁਬਾਰਾ ਫਿਰ ਨੋਟ ਕਰ ਲਓ ਹੈਪੀ ਬਠਿੰਡਾ 1 ਇੱਕ
ਵਨ
ਹਾਂ ਔਰ ਦੋ- ਦੋਸਤੋ ਅਹ ਬੜੇ ਵੱਡੇ ਵੱਡੇ ਬੰਦਿਆਂ ਦਾ ਯੋਗਦਾਨ ਹੈ ਇਸ ਵੇ ਦੇ ਵਿੱਚ।
ਯਾਨੀ ਕਿ।
ਬਹੁਤ ਵੱਡੇ ਵੱਡੇ ਬੰਦਿਆਂ ਦਾ।
ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜਾ ਅਸੀਂ ਇਹਦਾ ਅੱਜ ਤਾਂ ਥੈਂਕਸ ਕਰਦੇ ਹਾਂ ਇਹਨਾਂ ਦੇ ਸਾਰੇ ਹੀ ਪਰਿਵਾਰ ਦਾ ਡੈਡੀ ਜੀ ਦਾ ਕਿਉਂਕਿ ਸਾਡੀ ਜਿਹੜੀ ਜਿੰਨੀ ਵੀ ਸ਼ੂਟਿੰਗ ਹੁੰਦੀ ਹੈ ਲੋਕੇਸ਼ਨ ਇਹ ਇਸ ਪਰਿਵਾਰ ਨੇ ਸਾਨੂੰ ਜਿਹੜਾ ਇੱਕ ਸਾਨੂੰ ਮੌਕਾ ਦਿੱਤਾ ਵੀ ਸਾਡੇ ਇੱਥੇ ਕਰਨਾ ਤਾਂ ਉਹ ਇਹਨਾਂ ਦਾ
ਜਿਨ
ਵੱਡੇ ਵੱਡੇ ਬ੍ਰਦਰ ਵੀ ਖੜੇ ਆ ਵੱਡੇ
ਸਾਥ ਹੈ।
ਹਾਂ
ਭਰਾ ਔਰ ਮਾਤਾ ਜੀ ਵੀ ਸੀਗੇ ਇੱਧਰ
ਹਾਂ। ਹਾਂਜੀ। ਤੇ ਇੱਧਰ ਗੋਲੂ ਵੀ ਖੜਾ ਜਿਹੜਾ ਆਪਣਾ ਜਿਹੜਾ ਕਰ ਰਿਹਾ।
ਲੈ ਇਹ ਸਾਡਾ ਬੇਟਾ ਸਾਡਾ ਬੇਟਾ
ਇਹ ਟੀਟੂ ਜਿਹਨੂੰ ਤੱਤੀ ਆਈ ਆ ਤੱਤੀ ਆਈ ਆ
ਇਹ T2 ਵੀ ਇਹੀ ਵੀਰ ਜੀ ਦਾ ਬੇਟਾ ਆ ਠੀਕ ਹੈ ਇਹਨਾਂ ਨੇ ਵੀ ਸਾਡੀ ਵੀਡੀਓ 'ਚ ਕੰਮ ਕੀਤਾ ਹੈ।
ਹਾਂ। ਤੇ ਸਾਡੀ ਭਾਬੀ ਜੀ ਇਸ ਵਕਤ ਘਰੇ ਹੈ ਨਹੀਂ।
ਇਹ ਤਾਂ ਇਹ ਤਾਂ ਇਹ ਤਾਂ ਦੱਸ ਰਹੇ ਆ ਕਿ ਕਿਸੇ ਨੂੰ ਸ਼ੱਕ ਨਾ ਰਹੇ ਇਹ ਇਹਦਾ ਬੇਟਾ।
ਹਾਂ।
ਸੋ ਹੁਣ ਮੈਂ ਚਾਹੁੰਦਾ ਕਿ ਸਰੋਤੇ ਦਾ ਪਿਆਰ ਕਰ ਹੀ ਰਹੇ ਆ ਔਰ ਇੱਕ ਵਾਰੀ ਫੇਰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰਨਾ ਹੈ।
ਹਾਂ ਹਾਂ
ਤਾਂ ਪੜਾਕੇ ਚਲਾ ਦਈਏ ਹੁਣ ਫਿਰ। ਚਲੋ ਜੀ ਕਲੈਪਿੰਗ ਕਰਦੇ ਆ ਸਾਰੇ।
ਹਾਂ ਚਲਾ ਹਾਂ ਹਾਂ
ਉਹ ਛ- ਉਹ ਚਲਾ ਦੋ ਉਹ ਚਲਾ ਦੋ ਉਹ ਚਲਾ
ਸਾਈਡ ਤੇ ਸਾਈਡ ਤੇ ਸਾਈਡ ਤੇ ਸਾਈਡ
ਚਲਾ ਦਿਓ
ਦੋ
ਉਹ ਚਲਾ ਦੋ
ਚਲਾ ਦਿਓ ਚਲਾ ਦਿਓ ਚਲਾ ਦਿਓ ਚਲਾ
ਉਹ ਚਲਾ ਦੋ ਉਹ ਚਲਾ ਦੋ ਚਲਾ ਦੋ
ਚਲੋ ਰੈਡੀ
ਦਿਓ ਚਲਾ ਦਿਓ ਨਹੀਂ ਮੈਂ ਆਇਆ ਹੀ
ਚਲਾ ਦੋ ਉਹ ਘੁਮਾ ਦੋ ਘੁਮਾ ਦੋ। ਓਏ ਉਹ ਘੁਮਾ ਦੋ ਕੀ ਹੋ ਗਿਆ ਤੁਹਾਨੂੰ?
ਉਹ ਖੋਲਣ ਵਾਲਾ ਬੜਾ ਖੋਲਣ ਵਾਲਾ ਬੜਾ
ਉਹ ਭਰਾਵਾ ਪਹਿਲਾਂ ਖੋਲਣਾ ਪੈਂਦਾ। ਲੈ ਵੇਖ ਲਓ ਜੀ ਇਹਨਾਂ ਕੋਲ ਪਟਾਕੇ ਨਹੀਂ ਚੱਲਦੇ।
ਨਾ
ਇੱਕ
ਹੈਪੀ ਬਰਥਡੇ
ਉਹ ਹੈਪੀ ਬਰਥਡੇ ਤੇਰਾ ਜਨਮ ਦਿਨ ਆ 1 ਮਿਲੀਅਨ ਹੋਇਆ।
1 million happy birthday
1 million
ਸੋ ਹੁਣ ਕੇਕ ਕੱਟਾਂਗੇ ਡਾਇਰੈਕਟਰ ਸਾਹਿਬ ਕੇਕ ਕੱਟਣਗੇ ਕਿਉਂਕਿ ਅਸੀਂ ਸਾਰੇ ਟੀਮ ਦੇ ਮੈਂਬਰ ਆ ਔਰ ਕੇਕ ਜਿਹੜਾ ਤੁਹਾਡਾ ਹੱਕ ਬਣਦਾ ਜੀ
ਲਓ
ਹਾਂ
ਤੁਸੀਂ ਕੱਟਣਾ। ਠੀਕ ਹੈ ਜੀ ਅਸੀਂ ਤਾਂ ਥੋੜਾ ਚੱਖਾਂਗੇ ਜੀ ਹਨਾ?
ਹਾਂਜੀ ਕੱਢੋ ਜੀ
ਹਾਂ।
ਕਰੋ ਕਰੋ ਸ਼ਾਰਟ ਕਲਾਸ ਲੱਗੀ
ਤੁਸੀਂ ਤਾਂ ਖਾਣਾ ਵੀ ਨਹੀਂ ਤੁਹਾਨੂੰ ਤਾਂ ਸ਼ੂਗਰ ਆ।
ਆ ਚਲਾਉਂਦੇ ਚਲਾਉਂਦੇ। ਔਰ ਸ਼ੂਗਰ ਹੈ ਇੱਕ ਸ਼ੂਗਰ।
ਚਲੋ ਪਹਿਲਾ ਸ਼ਾਟ ਚਲਾਓ
ਆ ਆ ਆ ਇਹਦੇ ਮੂੰਹ ਲਾ ਦੇ
ਇੱਥੇ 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 ਵਿਚਾਲੇ ਲੈ ਕੇ ਆ ਹੈ
ਨਹੀਂ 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 ਨਹੀਂ
ਉਹ ਉੱਪਰ ਵੇ।
ਸਾਈਡ ਤੇ
ਹਾਂ ਨਹੀਂ ਕੇਕ ਕੱਟ ਲਈਏ ਪਹਿਲਾਂ ਕੇਕ ਕੱਟਣ ਤੋਂ ਬਾਅਦ ਚੱਲੂਗਾ ਜੀ।
ਆ ਇੱਕ ਮਿੰਟ ਕੇਕ ਕੱਟਣ ਤੋਂ ਬਾਅਦ ਸ਼ਾਟ ਚਲਾਵਾਂਗੇ
Okay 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 okay
ਕੇਕ ਕੱਟਣ ਤੋਂ ਬਾਅਦ।
ਪਹਿਲਾਂ ਕੇਕ ਕੱਟ ਥੋੜਾ ਜਿਹਾ ਥੋੜਾ ਥੋੜਾ
ਚਲੋ
ਇਹ
ਜਿਹਾ
1 million
1 million 1 million 1 million 1 million 1
million 1 million 1 million
ਮਿਲੀਅਨ ਮਿਲੀਅਨ ਨਹੀਂ million million
ਮਿਲੀਅਨ
million 1
million
million.
million
million million
million
ਲਓ ਜੀ ਸਭ ਤੋਂ ਪਹਿਲਾਂ ਆਪਣੇ ਫਿਲਮ ਦੇ ਮੇਨ ਹੀਰੋ ਚਾਚਾ ਬਿਸ਼ਨਾ
million
Main main ਸਾਰੇ ਹੀ ਆ ਮੇਨ
ਜੀ
Krishna
ਸਾਰੇ ਹੀ ਆ ਮੇਨ ਸਾਰੇ ਹੀ ਆ।
ਮੇਨ ਸਾਰੇ ਹੀ ਆ ਹਾਂ
ਨਹੀਂ ਚਾਚਾ ਜੀ ਤੁਸੀਂ ਵੱਡੀ ਉਮਰ ਦੇ ਹੋ ਨਾ
ਚਾਚਾ ਬਿਸ਼ਨਾ ਜੀ
ਇੱਕ
ਮਤਲਬ ਵੱਡੇ- ਬਜ਼ੁਰਗਾਂ ਦਾ ਸਤਿਕਾਰ ਹੈ
ਹਾਂ
ਬਜ਼ੁਰਗ ਦਾ ਫਿਰ ਪਾਪਾ ਜੀ ਆ ਪਿੱਛੇ।
ਬਜ਼ੁਰਗਾਂ ਦਾ ਬਾਪੂ ਜੀ ਨੂੰ ਪਹਿਲਾਂ ਬਾਪੂ ਜੀ ਨੂੰ
ਔਰ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜਾ ਅਹ, ਪੰਜਵਾਂ ਐਪੀਸੋਡ ਸੀ ਉਹ ਚ ਪਾਪਾ ਜੀ ਨੇ ਕੰਮ ਕੀਤਾ ਬਹੁਤ
ਹਾਂ
Thank you
ਸੋਹਣਾ। ਔਰ ਪੰਜਵੇਂ ਐਪੀਸੋਡ ਚ ਆਂਡੇ ਵਾਲਾ ਸੀਨ ਬਾ
ਹਾਂ
ਇਹਨਾਂ ਦਾ
ਕਮਾਲ ਸੀ ਬਾ ਕਮਾਲ ਕਲੈਪਿੰਗ ਬਣਦੀ ਹੈ ਜੀ। ਵਾਹ ਜੀ ਵਾਹ।
ਆਪਣਾ ਮਿਲੀਅਨ ਇੱਕ ਮਿਲੀਅਨ ਉਠਾ ਕੇ ਤੇ 100 ਮਿਲੀਅਨ ਕਰੋ ਮੇਰੇ ਦਸਤਰੋ
ਓਏ ਕਾਗਜ਼ੀ ਖਾ ਗਿਆ ਕਾਗਜ਼ੀ ਅੱਛਾ
ਉਹ ਕਾਗਜ਼ ਨਹੀਂ ਹੈਗਾ ਇਹਦੇ ਉੱਤੇ ਲਿਖਿਆ ਹੁੰਦਾ। ਸੋ
ਵੈਫਰ ਸੀ ਵੈਫਰ।
ਲਓ ਬਾਪੂ ਜੀ ਇੱਧਰ ਆਓ
ਸੋ ਤੁਹਾਡਾ ਇੱਧਰ ਆਓ ਜੀ ਤੁਸੀਂ ਅੱਗੇ ਆ ਜਾਓ।
ਇਹ ਨੇ ਸਾਡੇ
ਏ ਆ
ਇੱਕ ਵੱਡਾ ਵੱਡਾ
ਸਾਡੇ
ਟੀਟੂ
ਭਾਈ ਆਪਣਾ ਵੱਡਾ ਭਾਈ
ਨਹੀਂ ਨਹੀਂ
ਟੀਟੂ ਟੀਟੂ।
ਟੀਟੂ ਹੈ ਟੀਟੂ ਨੂੰ ਖਾ ਟੀਟੂ
ਨਹੀਂ ਨਹੀਂ ਆ ਸਾਡੇ ਵੱਡੇ ਵੱਡੇ ਬੰਦਿਆਂ ਦੇ ਵੱਡੇ ਵੱਡੇ ਪਾਪਾ ਜੀ ਨੇ।
ਲਓ।
ਏ ਆ।
ਆਓ
ਓਏ
ਹੁਣ ਸਾਡਾ ਟੀਟੂ ਰਹਿ ਗਿਆ ਜੀ।
ਵੱਡੇ ਵੀਰ ਜੀ ਨੂੰ ਵੀ ਦੇ ਦਿਓ।
ਕਾਕਾ ਧਿਆਨ ਦੇ ਕੇ ਰੱਖ।
ਟੀਟੂ ਮੈਂ
ਅ, ਆ ਇਧਰ
ਇਹ
ਵੱਡਾ ਵੀਰ ਆਪਣਾ ਵੱਡਾ ਵੀਰ
ਬਾਈ ਰਹਿ ਗਿਆ ਹੁਣ ਬਾਈ ਰਹਿ ਗਿਆ ਬਸ।
ਸਭ ਨੂੰ ਸਭ ਨੂੰ ਸਭ ਨੂੰ।
ਆ ਜਾ ਭਾਈ ਆਈ ਆ ਤਾਂ ਜਾ
ਇਹ ਆਜੋ ਆਜੋ ਅੱਗੇ ਕੋਈ ਨਾ ਕਿਉਂ ਨਹੀਂ
ਆਇਆ ਆ ਆ ਆ
ਆ ਜਾ ਆ ਜਾ
ਇਹ ਕਿਹੜਾ ਜਨਮ ਦਿਨ ਹੈ ਤੇਰਾ?
ਆ ਜਿਹੜੇ ਸਾਰੇ ਕੰਮ ਆ ਆਹ ਸਾਰੀ ਜ਼ਿੰਮੇਵਾਰੀਆਂ ਬਾਈ
ਆ ਆ ਰਹਿ ਗਈ ਮਾਨੋ ਰਹਿ ਗਈ ਛੋਟੀ।
ਮਾਰੋ ਮਾਰੋ
ਦੀਆਂ
ਨਾ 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 ਸਭ ਨੂੰ ਆਓ
ਮਾਰੋ
ਆ ਤਾਲਾ ਸਾਹਿਬ ਰਹਿ ਗਈ।
ਤਾਲਾ ਸਾਡਾ
ਤਾਂ
ਕਾਲਾ ਬਦਮਾਸ਼
ਸਾਡਾ ਤਾਲਾ
ਇਹ ਹੈਗਾ ਬ- ਨਹੀਂ ਚੇਲਾ
ਕਦੀ ਬਾਲ ਕਦਾ
ਆਪਣੀ ਬੇਟੀਆਂ ਦੇ
ਨਹੀਂ ਨਹੀਂ ਚਾਚਾ ਬਿਸ਼ਨਾ ਜੀ ਦਾ।
ਹਾਂ ਚਲੋ ਆ ਗੁੜੀਆ ਰਹਿ ਗਈ ਛੋਟੀ ਹੁਣ ਇਹਨੂੰ ਵੀ ਖਵਾ ਦਿਓ।
ਬੇਟੀ ਆਪਣੀ ਲਓ
ਲਓ ਜੀ ਬੇਟੀ ਨੂੰ ਵੀ।
ਇਹ ਸਾਡੀ ਹੈਗੀ ਹੈ ਤਾੜੀਆਂ
ਤਾੜੀਆਂ ਔਰ
ਹੁਣ ਤੁਸੀਂ
ਇੱਕ ਵਾਰੀ ਫੇਰ ਤੁਹਾਡਾ thanks
ਚਲਾਓ
ਦੇਖੋਗੇ ਸਾਡਾ ਸ਼ੂਟਰ ਚੱਲਦਾ
ਆ ਦੇਖੋ ਦਿਖਾਓ
ਸ਼ੂਟਰ ਆ ਚੱਕੋ ਆਪਣਾ ਸ਼ੂਟਰ ਅੰਦਰ ਰੱਖੋ ਬਈ
ਕਰ ਜਾਓ ਚੱਕ ਦੇ ਚੱਕ
ਹਾਂ ਚੱਕ ਦੇ ਚੱਕ ਦੇ ਆ ਕੋਈ ਨਹੀਂ ਲਾ ਦੇ ਕੁਛ ਨਹੀਂ ਹੁੰਦਾ। ਇਹ
ਉਹਦੇ
ਹਾਂ ਇਹਨੂੰ ਚੱਕ ਕੇ ਅੰਦਰ ਕਰਨਾ
ਉਹ ਭਰਾਵਾ ਸਾਰੇ ਡੱਬੇ ਨੂੰ ਨਹੀਂ ਲਾਉਣੀ।
ਉਹਦੇ ਇੱਧਰ ਕਰ
ਲਓ ਜੀ ਆਹ ਦੇਖੋ ਨਜ਼ਾਰੇ।
ਬਈ ਉੱਪਰ ਨਹੀਂ ਪੈਂਦਾ ਇਹ।
ਵਾਹ ਉੱਪਰ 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 ਵਾਹ।
ਆ ਗਏ ਓਏ ਆ ਗਏ।
ਬਰੋਗੇ ਤਾੜੀਆਂ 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 ਤੇ ਮਾਰ ਕੇ ਦੱਸ ਇਧਰ ਮਾਰ ਕੇ ਇਧਰ ਦਸ ਆ ਕੇ ਦਸ ਆਂਟੀ ਮਾਰ ਓਏ ਆਂਟੀ ਮਾਰ
ਸੋ 1 ਮਿਲੀਅਨ
ਨਹੀਂ ਆ ਸਾਡੇ ਇੱਕ ਮਿੰਟ ਸਾਇਲੈਂਟ ਪਲੀਜ਼ ਇਹ ਸਾਡੇ ਵੱਡੇ ਵੱਡੇ ਬੰਦਿਆਂ ਦੇ ਵਾਈਫ ਨੇ ਸਾਡੇ ਭਾਬੀ ਜੀ ਜਿਹੜੇ ਸਾਨੂੰ ਰੋਟੀ
ਆ ਸਾਇਲੈਂਟ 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 ਲਿਸਨ
ਕਿਆ ਖਵਾਉਂਦੇ ਨੇ, ਸਾਡਾ ਚਾਹ ਪਿਆਉਂਦੇ ਨੇ।
ਵੀ ਖਵਾਉਂਦੇ ਆ ਚਾਹ ਵੀ ਪਿਆਉਂਦੇ ਆ ਸਾਡਾ ਖਾਣ ਪੀਣ ਦਾ ਸਾਡਾ ਰਹਿਣ ਦਾ ਸਾਰਾ ਧਿਆਨ
ਸਾਰੀ ਜ਼ਿੰਮੇਵਾਰੀ ਇਹਨਾਂ
ਹਾਂ।
ਇਹ ਰੱਖਦੇ
ਦਾ।
ਪਰ ਮੈਨੂੰ ਫਿੱਕੀ ਚਾਹ ਪਿਉਂਦੇ ਆ।
ਨਾਲ ਮਣ ਮਣ ਮਿੱਠਾ ਵੀ ਖਵਾਉਂਦੇ ਆ।
ਆ
ਇਹ ਇੱਕ ਹੋਰ ਚੀਜ਼ ਸਾਇਲੈਂਟ ਪਲੀਜ਼ ਇੱਕ ਹੋਰ ਚੀਜ਼ ਸੇਵਕ ਵੀਰੇ ਦੇ ਦੋ ਬੇਟੇ ਨੇ ਜਿਹੜੇ ਇੱਧਰ ਆਓ ਜੀ ਲੁੱਕ ਕਰਦੇ ਹੋ ਆ ਵੀਰੇ ਦੇ ਦੋ ਬੇਟੇ ਨੇ ਇੱਕ ਵੱਡਾ ਤੇ ਇੱਕ ਛੋਟਾ ਤੇ ਆ ਹੈਗੀ ਆ ਵਾਈਫ ਕਿੱਧਰ ਗਈ?
ਨਹੀਂ ਨਹੀਂ ਬਾਬਾ ਨਹੀਂ ਨਹੀਂ ਬਾਬਾ ਤੂੰ ਬਸ ਬਸ ਬਸ
ਵਾਈਫ
ਆ ਸੀ
ਉਹ ਨਹੀਂ ਨਹੀਂ
ਗਾਇਬ ਹੋ ਗਈ।
ਆ ਸੀ
ਆ ਗਿਆ ਆ ਗਿਆ ਆ ਗਿਆ ਓਕੇ ਬਾਏ ਬਾਏ ਬਾਏ।
ਓਕੇ ਬਾਏ। ਕੱਟ ਲਓ ਬਸ ਬਸ।